ਰੈਡੀ। ਰਾਤ ਦੀ ਡਿਊਟੀ ਨਿਭਾ ਕੇ ਉਹ ਵਿਹੜੇ ਵਿੱਚ ਚਾਦਰ ਤਾਣ ਕੇ ਸੁੱਤਾ ਪਿਆ ਸੀ ਡੰਡੀ। ਗੇਟ ਉੱਤੇ ਵੱਜੀ ਕਾਲ ਬੈਲ ਕਾਰਨ ਉਸ ਦੀ ਨੀਂਦ ਉਖੜ ਗਈ ਡੰਡੀ। ਬੂਹਾ ਖੋਲ੍ਹਿਆ, ਸਾਹਮਣੇ ਡਾਕੀਆ ਖੜ੍ਹਾ ਸੀ ਡੰਡੀ। ਉਸ ਕੋਲੋਂ ਚਿੱਠੀ ਲੈ ਕੇ ਉਹ ਵਾਪਸ ਮੰਜੇ ਉੱਤੇ ਆ ਗਿਆ ਡੰਡੀ। ਚਿੱਠੀ ਪੜ੍ਹੀ, ਸਾਹਿਤ ਸਭਾ ਵੱਲੋਂ ਸੱਦਾ ਪੱਤਰ ਸੀ ਡੰਡੀ। ਸਨਮਾਨਿਤ ਸ਼ਖ਼ਸੀਅਤਾਂ ਵਿੱਚ ਉਸ ਦਾ ਨਾਂ ਵੀ ਸ਼ਾਮਲ ਸੀ ਡੰਡੀ। ਮਹੀਨੇ ਦੇ ਆਖ਼ਰੀ ਦਿਨ ਸਨ ਡੰਡੀ। ਉਸ ਨੇ ਬਟੂਆ ਖੋਲ੍ਹਿਆ, ਸਿਰਫ਼ ਦਸ-ਵੀਹ ਰੁਪਏ ਵੇਂਹਦਿਆਂ ਉਹ ਉਦਾਸ ਹੋ ਗਿਆ ਡੰਡੀ। ਉੱਥੇ ਜਾਣ ਲਈ ਘੱਟ ਤੋਂ ਘੱਟ ਤਿੰਨ ਕੁ ਸੌ ਰੁਪਏ ਤਾਂ ਚਾਹੀਦੇ ਨੇ ਡੰਡੀ। ਸਨਮਾਨਿਤ ਸ਼ਖ਼ਸੀਅਤਾਂ ਵਿੱਚ ਨਾਂ ਸ਼ਾਮਲ ਹੈ ਡੰਡੀ। ਸਨਮਾਨ ਲੈਣ ਜਾਣਾ ਵੀ ਚਾਹੀਦਾ ਹੈ, ਅਗਲਿਆਂ ਨੇ ਆਦਰ ਨਾਲ ਬੁਲਾਇਆ ਹੈ ਡੰਡੀ। ਦੋਸਤ ਤੋਂ ਪੰਜ ਕੁ ਸੌ ਰੁਪਏ ਉਧਾਰ ਲੈ ਕੇ ਉਸ ਨੇ ਨਿਸ਼ਚਿਤ ਦਿਨ ਸਨਮਾਨ ਸਮਾਰੋਹ ਵਾਲੇ ਅਸਥਾਨ ਲਈ ਚਾਅ ਨਾਲ ਬੱਸ ਫੜ ਲਈ ਡੰਡੀ। ਦੋ ਕੁ ਘੰਟਿਆਂ ਦੇ ਸਫ਼ਰ ਉਪਰੰਤ ਉਹ ਸਾਹਿਤ ਪ੍ਰੇਮੀਆਂ ਦੇ ਸ਼ਹਿਰ ਪਹੁੰਚ ਗਿਆ, ਜਿੱਥੇ ਸਾਹਿਤ ਸਭਾ ਦਾ ਸਮਾਗਮ ਸੀ। ਉਹ ਬੱਸ ਸਟੈਂਡ ਤੋਂ ਤਿੰਨ ਕੁ ਕਿਲੋਮੀਟਰ ਦੂਰ ਸੀ ਡੰਡੀ। ਮਜਬੂਰੀ ਵੱਸ ਰਿਕਸ਼ੇ ਵਾਲੇ ਨੂੰ ਪੰਜਾਹ ਰੁਪਏ ਦੇਣੇ ਪਏ ਡੰਡੀ। ਭਾਵੇਂ ਉਹ ਨਿਸ਼ਚਿਤ ਸਮੇਂ ਉੱਤੇ ਪੁੱਜ ਗਿਆ ਸੀ, ਪਰ ਹਾਲਾਂ ਉੱਥੇ ਅੱਠ-ਦਸ ਲੇਖਕ ਹੀ ਪੁੱਜੇ ਸਨ ਡੰਡੀ। ਗੇਟ ਉੱਤੇ ਇੱਕ ਲੇਖਕ ਮੇਜ਼-ਕੁਰਸੀ ਡਾਹ ਕੇ ਬੈਠਾ ਆਏ ਲੇਖਕਾਂ ਤੋਂ ਰੈਡੀ ਸਾਹਿਤ ਸਭਾ ਲਈ ਆਰਥਿਕ ਸਹਿਯੋਗ ਦੀ ਮੰਗ ਕਰਕੇ ਪਰਚੀਆਂ ਕੱਟ ਰਿਹਾ ਸੀ ਡੰਡੀ। ਸਹਾਇਤਾ ਵਾਲੇ ਸ਼ਬਦ ਉਹਦੇ ਹਿੱਸੇ ਵੀ ਆਏ ਡੰਡੀ। ਉਸ ਨੇ ਮਜਬੂਰੀ ਵੱਸ ਸੌ ਰੁਪਈਆ ਦੇ ਕੇ ਪਰਚੀ ਕਟਵਾ ਲਈ ਡੰਡੀ।
ਚਾਲੀ ਕੁ ਲੇਖਕ ਇਕੱਠੇ ਹੋ ਗਏ ਡੰਡੀ। ਹਰ ਲੇਖਕ ਆਪਣੀ ਰਚਨਾ ਸੁਣਾਉਣ ਲਈ ਕਾਹਲਾ ਸੀ ਡੰਡੀ। ਕਹਾਣੀਆਂ, ਕਵਿਤਾਵਾਂ ਅਤੇ ਗ਼ਜ਼ਲਾਂ ਦਾ ਦੌਰ ਚੱਲਦਾ ਰਿਹਾ ਡੰਡੀ। ਲੇਖਕ ਹੀ ਸਰੋਤੇ ਅਤੇ ਦਰਸ਼ਕ ਸਨ ਡੰਡੀ। ਚਾਰ ਕੁ ਘੰਟਿਆਂ ਦਾ ਸੁਣਨ-ਸੁਣਾਉਣ ਦਾ ਦੌਰ ਜਾਰੀ ਰਿਹਾ ਡੰਡੀ। ਫੇਰ ਸਨਮਾਨ ਸਮਾਰੋਹ ਸ਼ੁਰੂ ਹੋਇਆ ਡੰਡੀ। ਉਸ ਦੀ ਵਾਰੀ ਆਉਣ ਉੱਤੇ ਸਟੇਜ ਸਕੱਤਰ ਨੇ ਨਪੇ-ਤੁਲੇ ਸ਼ਬਦਾਂ ਵਿੱਚ ਪ੍ਰਸ਼ੰਸਾਮਈ ਸ਼ਬਦ ਕਹਿੰਦਿਆਂ ਉਸ ਨੂੰ ਸਟੇਜ ਉੱਤੇ ਆਉਣ ਦਾ ਸੱਦਾ ਦਿੱਤਾ ਡੰਡੀ। ਉਹਦੇ ਗਲ ਵਿੱਚ ਸਰੋਪਾ ਅਤੇ ਹੱਥ ਵਿੱਚ ਮੋਮੈਂਟੋ ਫੜਾ ਕੇ ਫੋਟੋ ਖਿੱਚੀ ਗਈ ਡੰਡੀ। ਪੰਜ-ਛੇ ਘੰਟੇ ਉਹ ਬੰਨ੍ਹਿਆ ਬੈਠਾ ਰਿਹਾ ਡੰਡੀ। ਉਸ ਨੂੰ ਡਾਢੀ ਭੁੱਖ ਲੱਗੀ ਸੀ ਡੰਡੀ। ਪ੍ਰਸ਼ੰਸਾ ਦੇ ਬੋਲ ਉਸ ਦਾ ਪੇਟ ਨਹੀਂ ਭਰ ਸਕੇ ਡੰਡੀ। ਉੱਥੇ ਖਾਣੇ ਦਾ ਕੋਈ ਪ੍ਰਬੰਧ ਨਹੀਂ ਸੀ ਡੰਡੀ। ਸ਼ਾਮ ਦੇ ਘੁਸਮਸੇ ਵਿੱਚ ਉਸ ਨੇ ਰਿਕਸ਼ਾ ਫੜਿਆ। ਬੜੀ ਮੁਸ਼ਕਲ ਨਾਲ ਭੱਜ ਕੇ ਉਸ ਨੇ ਆਪਣੇ ਸ਼ਹਿਰ ਜਾਣ ਵਾਲੀ ਬੱਸ ਫੜੀ ਡੰਡੀ। ਬੱਸ ਦਾ ਟਿਕਟ ਕਟਵਾਉਣ ਉਪਰੰਤ ਉਸ ਦੇ ਬਟੂਏ ਵਿੱਚ ਵੀਹ ਕੁ ਰੁਪਏ ਬਚੇ ਸਨ ਡੰਡੀ। ਮੋਮੈਂਟੋ ਅਤੇ ਸਰੋਪਾ ਇੱਕ ਹੱਥ ਵਿੱਚ ਲੈ ਕੇ ਦੂਜੇ ਹੱਥ ਨਾਲ ਬੂਹਾ ਖੜਕਾਇਆ ਡੰਡੀ। ਬੂਹਾ ਉਸ ਦੀ ਪਤਨੀ ਨੇ ਖੋਲ੍ਹਿਆ ਡੰਡੀ। "ਐਨੀ ਦੇਰ ਲਾ ਦਿੱਤੀ।"